ਦੇਖੋ, ਇੱਕ ਮਹੀਨਾ ਤੇ ਚਾਰ ਦਿਨਾਂ ਬਾਅਦ ਜਥੇਦਾਰ ਅਕਾਲ ਤਖਤ ਗਿਆਨੀ ਰਘਵੀਰ ਸਿੰਘ ਵੱਲੋਂ ਜੋ ਅੱਜ ਐਸਜੀਪੀਸੀ ਨੂੰ ਨਿਰਦੇਸ਼ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਨਿਰਦੇਸ਼ ਦਿੱਤੇ ਗਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹੱਤਵਪੂਰਨ ਘਟਨਾ ਹੈ। ਇਹਨੂੰ ਸਿੱਧੇ ਦੇ ਤੌਰ ਤੇ ਜਿਹੜਾ ਦੋ ਦਸੰਬਰ ਦੇ ਅਸੀਂ ਉਸ ਘਟਨਾਕ੍ਰਮ ਨਾਲ ਜੋੜ ਸਕਦੇ ਹਾਂ, ਜਦੋਂ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਉਹਨਾਂ ਨੇ ਦੋਸ਼ੀ ਐਲਾਨ ਕੇ, ਤਨਖਾਹੀਆ ਐਲਾਨ ਕੇ ਜਿਹੜਾ ਇੱਕ ਨਿਰਦੇਸ਼ ਦਿੱਤੇ ਸੀ। ਉਹਨਾਂ ਨਿਰਦੇਸ਼ਾਂ ਦੀ ਪਾਲਣਾ ਤੋਂ ਲਗਾਤਾਰ ਅਕਾਲੀ ਦਲ ਭੱਜ ਰਿਹਾ ਸੀ, ਅਕਾਲ ਤਖਤ ਨੂੰ ਤੇ ਪੰਥ ਨੂੰ ਬੇਦਾਵਾ ਦੇ ਰਿਹਾ ਸੀ, ਭਗੌੜਾ ਹੋ ਰਿਹਾ ਸੀ। ਉਹਨਾਂ ਤੇ ਉਹਨਾਂ ਦੇ ਵਿਰੋਧੀਆਂ ਵੱਲੋਂ ਲਗਾਤਾਰ ਭਗੌੜਾ ਹੋਣ ਤੇ ਬੇਦਾਵਾ ਦੇਣ ਦੇ ਦੋਸ਼ ਲੱਗ ਰਹੇ ਸਨ। ਇਹਦੇ ਨਾਲ ਜਿਹੜੀ ਸਭ ਤੋਂ ਵੱਡੀ ਟ੍ਰੈਜਡੀ ਵਾਲੀ ਜਿਹੜੀ ਗੱਲ ਆਪਾਂ ਕਹਾਂਗੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਉਹ ਲੀਡਰ ਜਿਹੜਾ ਕਿ ਲੰਬੇ ਸਮੇਂ ਜਦੋਂ ਅਕਾਲੀ ਦਲ ਸੱਤਾ ਦੇ ਵਿੱਚ ਸੀ, ਤਰ੍ਹਾਂ ਤਰ੍ਹਾਂ ਦੇ ਮਾਫੀਆ ਨਾਲ ਜਿਹੜੇ ਜੁੜੇ ਹੋਏ ਸੀ, ਉਹਨਾਂ ਆਗੂਆਂ ਵੱਲੋਂ ਜਿਹੜੀ ਹੈ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਸੀ। ਅਸੀਂ ਟੀਵੀ ਚੈਨਲਾਂ ਤੇ, ਟਵਿੱਟਰ ਦੇ ਅਕਾਊਂਟਸ ਤੇ ਅਕਸਰ ਜਿਹੜਾ ਇਸ ਤਰ੍ਹਾਂ ਦੀ ਕਿਰਦਾਰ ਕੁਸ਼ੀ ਦੇ ਸ਼ਬਦ ਜਿਹੜੇ ਆ, ਇੰਟਰਵਿਊ ਜਿਹੜੀਆਂ ਨੇ ਉਹ ਦੇਖੀਆਂ ਨੇ। ਦੇਖੋ, ਇੱਕ ਗੱਲ ਹੁੰਦੀ ਹੈ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਜੇ ਕੋਈ ਵੱਡੀ ਪਦਵੀ ਤੇ ਵੱਡੇ ਅਹੁਦੇ ਤੇ ਵੱਡੀ ਸੰਸਥਾ ਦੇ ਆਗੂ ਵਜੋਂ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬਾਨ ਦੇ ਜਥੇਦਾਰ ਹੋਣ, ਚਾਹੇ ਦਮਦਮਾ ਸਾਹਿਬ ਦੇ ਜਥੇਦਾਰ ਹੋਣ, ਚਾਹੇ ਕਿਸੇ ਵੱਡੇ ਧਾਰਮਿਕ ਸਥਾਨ ਦਾ ਗ੍ਰੰਥੀ, ਪੁਜਾਰੀ, ਪਾਦਰੀ ਜੋ ਵੀ ਹੋਵੇ, ਜੇ ਕੋਈ ਗਲਤ ਕਰਦਾ ਹੈ ਉਹਨੂੰ ਕ੍ਰਿਟੀਸਾਈਜ਼ ਕਰਨਾ ਬਣਦਾ ਹੈ, ਉਹਨੂੰ ਬਿਲਕੁਲ ਨੰਗਾ ਕਰਨਾ ਬਣਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਜੇ ਜੇ ਵਾਕਈ ਗਲਤ ਕਰਦਾ। ਪਰ ਕਰਦਾ ਕੌਣ ਹੈ? ਜੇ ਕੋਈ ਪੰਥ ਦਾ ਕੋਈ ਬੜਾ ਵੱਡਾ ਸਿਰਮੌਰ ਤੇ ਬੇਦਾਗ ਆਗੂ, ਚਾਹੇ ਗਿਆਨੀ ਰਘਵੀਰ ਸਿੰਘ ਹੋਣ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੋਣ, ਜੇ ਉਹਨਾਂ ਬਾਰੇ ਕੋਈ ਟੀਕਾ ਟਿੱਪਣੀ ਕਰਦਾ ਹੈ, ਉਹਨਾਂ ਦੇ ਬਾਰੇ ਕੋਈ ਤੱਥ ਸਾਹਮਣੇ ਲਿਆਉਂਦਾ ਹੈ ਵੀ ਸਾਡੇ ਜਿਹੜੇ ਕੌਮ ਦੇ ਰਹਿਬਰ ਨੇ, ਕੌਮ ਦੇ ਰਹਿਨੁਮਾ ਕਹਾਉਂਦੇ ਆਗੂ ਨੇ, ਉਹਨਾਂ ਦਾ ਅਸਲ ਕਿਰਦਾਰ ਆਹ ਹੈ, ਆਹ ਕੁਛ ਉਹਨਾਂ ਨੇ ਗਲਤ ਕੰਮ ਕੀਤਾ ਹੈ, ਫੇਰ ਤਾਂ ਲੋਕਾਂ ਦੇ ਵਿੱਚ ਗੱਲ ਇੱਕ ਅਲੱਗ ਤਰ੍ਹਾਂ ਦੀ ਚਰਚਾ ਛਿੜਦੀ ਹੈ, ਲੋਕਾਂ ਦੇ ਵਿੱਚ ਜਾਂਦਾ ਹੈ ਵੀ ਹਾਂ ਵਾਕਈ ਜਥੇਦਾਰਾਂ ਨੇ ਜੋ ਅਕਾਲੀ ਅਕਾਲੀ ਦਲ ਤੇ ਐਸਜੀਪੀਸੀ ਨੂੰ ਦੋ ਦਸੰਬਰ ਨੂੰ ਜਿਹੜੇ ਨਿਰਦੇਸ਼ ਦਿੱਤੇ ਨੇ, ਉਹਨਾਂ ਦੇ ਵਿੱਚ ਹੋ ਸਕਦਾ ਕੋਈ ਲੁਕਵਾਂ ਏਜੰਡਾ ਸੀ ਜਾਂ ਆਪਣੀ ਚਮੜੀ ਬਚਾਉਣ ਲਈ ਕੁਝ ਕੀਤਾ ਸੀ, ਫੇਰ ਤਾਂ ਜਾਂਦਾ ਹੈ। ਜਦੋਂ ਤੁਸੀਂ ਮਾਫੀਆ ਨਾਲ ਜੁੜੇ ਹੋਏ ਬਦਨਾਮ ਕਿਸਮ ਦੇ ਬੰਦਿਆਂ ਨੂੰ ਇੱਕ ਕਿਰਦਾਰ ਕੁਸ਼ੀ ਦਾ ਇੱਕ ਏਜੰਡਾ ਦੇ ਦਿੰਦੇ ਹੋ, ਉਹਨਾਂ ਨੂੰ ਫੜਾ ਦਿੰਦੇ ਹੋ ਵੀ ਆਹ ਲੈ ਫੜ ਭਾਈ, ਤੂੰ ਬਹਿ ਜਾ ਟੀਵੀ ਚੈਨਲ ਤੇ, ਬਹਿ ਜਾ ਯੂਟਿਊਬ ਚੈਨਲ ਤੇ, ਕਰਦੇ ਟਵਿੱਟਰ ਤੇ ਟਵੀਟ, ਤੇ ਜਦੋਂ ਫਿਰ ਇਹ ਸਾਰਾ ਕੁਝ ਜਿਹੜੀ ਹੈ ਬਿੱਲੀ ਥੈਲਿਓਂ ਬਾਹਰ ਆ ਜਾਂਦੀ ਹੈ ਵੀ ਤੁਹਾਡਾ ਲੁਕਵਾਂ ਏਜੰਡਾ ਕੀ ਹੈ। ਲੁਕਵਾਂ ਏਜੰਡਾ ਇਹ ਹੈ ਵੀ ਜਿਹੜੇ ਦੋਸ਼ ਤੁਹਾਡੇ ਤੇ ਲੱਗਦੇ ਸੀ ਵੀ ਤੁਸੀਂ ਪੰਥਕ ਸੰਸਥਾਵਾਂ ਦਾ, ਪੰਥ ਦਾ ਘਾਣ ਕੀਤਾ, ਇਹਦਾ ਮਤਲਬ ਤੁਸੀਂ ਉਸ ਆਪਦੀਆਂ ਆਦਤਾਂ ਤੋਂ, ਉਹਨਾਂ ਕੰਮਾਂ ਤੋਂ ਤੁਸੀਂ ਨਹੀਂ ਰੁਕ ਰਹੇ। ਸਿੱਧੇ ਤੌਰ ਤੇ ਸਿੱਧੇ ਤੌਰ ਤੇ ਇਹ ਸੀ। ਜਦੋਂ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਇਹ ਨਿਰਦੇਸ਼ ਦਿੱਤੇ ਜਾਂਦੇ ਨੇ ਵੀ ਤਿੰਨ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਅਸਤੀਫਾ ਦੇ ਚੁੱਕੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ ਤੇ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਹੇਠ ਜਿਹੜੇ ਆ ਇਕੱਠੇ ਹੋਵੋ।
ਪਹਿਲਾਂ ਵੀਹ ਦਿਨ ਦੇ ਦਾ ਰੌਲਾ ਪਾਇਆ ਜਾਂਦਾ ਹੈ, ਫਿਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਨੂੰ ਜਿਹੜਾ ਹੈ ਉਹ ਮੁਲਾਕਾਤ ਕੀਤੀ ਜਾਂਦੀ ਹੈ ਇੱਕ। ਉਸ ਮੁਲਾਕਾਤ ਦੇ ਵਿੱਚ ਇੱਕ ਵਕੀਲਾਂ ਵੱਲੋਂ ਚਿੱਠੀ ਦੇ ਦਿੱਤੀ ਜਾਂਦੀ ਹੈ। ਚਿੱਠੀ ਦੇ ਕੇ ਦਾਅਵਾ ਕੀਤਾ ਜਾਂਦਾ ਵੀ ਜੇ ਅਸੀਂ ਤੁਹਾਡੀ ਗੱਲ ਮੰਨ ਲਈ, ਜੇ ਅਸੀਂ ਪੰਥ ਦੀ ਗੱਲ ਮੰਨ ਲਈ, ਜੇ ਅਸੀਂ ਜਿਹਨੂੰ ਹੁਣ ਤੱਕ ਕਹਿੰਦੇ ਆ ਵੀ ਅਕਾਲ ਤਖਤ ਸਾਡੇ ਲਈ ਸਰਵਉੱਚ ਹੈ, ਅਕਾਲ ਤਖਤ ਸਾਡੇ ਲਈ ਮਹਾਨ ਹੈ, ਜੇ ਅਸੀਂ ਉਹਨਾਂ ਦੀ ਗੱਲ ਮੰਨ ਲਈ ਤਾਂ ਅਸੀਂ ਤਾਂ ਮਾਰੇ ਜਾਵਾਂਗੇ ਜੀ, ਸਾਨੂੰ ਤਾਂ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਡੀ ਰਿਕੋਗਨਾਈਜ਼ ਕਰ ਦੂ। ਹੁਣ ਤੁਸੀਂ ਰਿਕੋਗਨੀਸ਼ਨ ਪੰਥ ਤੋਂ ਲੈਣੀ ਹੈ ਜਾਂ ਕਮਿਸ਼ਨ ਤੋਂ ਲੈਣੀ ਹੈ, ਇਹ ਫੈਸਲਾ ਤੁਸੀਂ ਕਰਨਾ ਹੈ। ਪੰਥ ਬਿਨਾਂ ਜੇ ਤੁਸੀਂ ਪੰਥ ਦੀ ਰਿਕੋਗਨੀਸ਼ਨ ਨਹੀਂ ਲੈਂਦੇ ਤਾਂ ਚੋਣਾਂ ਕਿਵੇਂ ਜਿੱਤੋਗੇ? ਤਾਂ ਤੁਹਾਡੀ ਤੁਹਾਡੀ ਜਿਹੜੀ ਹੈ ਬਹਾਲੀ ਪੰਜਾਬ ਦੇ ਵਿੱਚ, ਪੰਥ ਦੇ ਵਿੱਚ, ਰਾਜਨੀਤੀ ਦੇ ਵਿੱਚ ਕਿਵੇਂ ਹੋਊ? ਐਸਜੀਪੀਸੀ ਤੇ ਤੁਸੀਂ ਠੀਕ ਹੈ ਕਬਜ਼ਾ ਕੀਤਾ ਹੋਇਆ ਹੈ, ਐਸਜੀਪੀਸੀ ਤੇ ਕਬਜ਼ੇ ਦੇ ਰਾਹੀਂ ਤੁਸੀਂ ਸਾਰਾ ਅਡੰਬਰ ਰਚੀ ਜਾ ਰਹੇ ਹੋ, ਸਾਰਾ ਕੁਝ ਕਰੀ ਜਾ ਰਹੇ ਹੋ, ਇੱਕ ਵੱਖਰੀ ਗੱਲ ਹੈ।
ਜੀ
ਪਰ ਜਿਹੜਾ ਪਰਦੇ ਉਹਲੇ ਜੋ ਕੁਝ ਚੱਲ ਰਿਹਾ ਹੈ ਉਹ ਦੁਨੀਆ ਦੇਖ ਰਹੀ ਹੈ। ਦੁਨੀਆ ਇਕੱਲਾ ਪੰਜਾਬ ਨਹੀਂ ਦੇਖ ਰਿਹਾ, ਸਮੁੱਚਾ ਪੰਥ ਦੇਖ ਰਿਹਾ, ਸਮੁੱਚੀ ਦੁਨੀਆ ਦੇਖ ਰਹੀ ਹੈ ਵੀ ਦੋ ਦਸੰਬਰ ਨੂੰ ਜਦੋਂ ਤੁਸੀਂ ਆਪਦੀ ਝੋਲੀ ਦੇ ਵਿੱਚ ਸਾਰਾ ਕੁਝ ਪਵਾ ਲਿਆ ਵੀ ਜੀ ਬੇਅਦਬੀ ਜਿਹੜਾ ਅਸੀਂ ਡੇਰਾ ਸਿਰਸਾ ਨੂੰ ਮਾਫੀ ਦੇਣ ਦੇ ਵਿੱਚ ਵੀ ਸਾਡਾ ਰੋਲ ਹੈ, ਸੁਮੇਧ ਸਿੰਘ ਸੈਣੀ ਜੀ ਤੇ ਮਨੁੱਖੀ ਅਧਿਕਾਰਾਂ ਦੇ ਘਾਣ ਤੇ ਸਿੱਖ ਨੌਜਵਾਨਾਂ ਦੇ ਕਤਲ ਦੇ ਦੋਸ਼ ਲੱਗੇ ਸੀ, ਅਸੀਂ ਉਹਨੂੰ ਡੀਜੀਪੀ ਲਾਉਣ ਦੇ ਵਿੱਚ ਲਈ ਵੀ ਜ਼ਿੰਮੇਵਾਰ ਹੈ। ਇਜ਼ਹਾਰ ਆਲਮ ਵਰਗੇ ਜਿਹੜੇ ਵਿਵਾਦਿਤ ਪੁਲਿਸ ਅਫਸਰ ਸੀਗੇ, ਉਹਨਾਂ ਦੀ ਪਤਨੀ ਨੂੰ ਟਿਕਟ ਦੇ ਕੇ ਸੀਪੀਐਸ ਬਣਾਉਣ ਦੇ ਵੀ ਜ਼ਿੰਮੇਵਾਰ ਹੈ। ਜਦੋਂ ਤੁਸੀਂ ਸਾਰਾ ਕੁਝ ਝੋਲੀ 'ਚ ਪਵਾ ਲਿਆ, ਇੱਕ ਤੁਹਾਡੇ ਅੱਜ ਹੋਰ ਨਵੀਂ ਗੱਲ ਆਈ ਹੋਊਗੀ ਵੀ ਅਸੀਂ ਸਾਰਾ ਕੁਝ ਪਵਾ ਲਿਆ ਪਰ ਅਸੀਂ ਕੀਤਾ ਕੁਝ ਨਹੀਂ। ਮੇਰੇ ਖਿਆਲ ਇਹ ਵੀ ਸ਼ਾਇਦ ਇੱਕ ਅੱਜ ਰੀਸੈਂਟ ਜਿਹੜੀ ਹੈ ਵੀਡੀਓ ਇੱਕ ਵਾਇਰਲ ਹੋਈ ਮੈਂ ਦੇਖੀ ਹੈ ਵੀ ਫਿਰ ਉੱਥੇ ਤੁਸੀਂ ਮੁਨਕਰ ਹੋ ਜਾਂਦੇ।
ਜੀ
ਇੱਕ ਪਾਸੇ ਤਾਂ ਤੁਸੀਂ ਪੰਥ ਦੇ ਮੂਹਰੇ ਚੱਲ ਪੱਲਾ ਅੱਡ ਕੇ ਸਾਰਾ ਕੁਝ ਝੋਲੀ 'ਚ ਪਵਾ ਲਿਆ, ਹੁਣ ਤੁਸੀਂ ਜਦੋਂ ਜਨਤਾ 'ਚ ਜਾਂਦੇ ਹੋ, ਜਨਤਾ ਦੀ ਕਚਹਿਰੀ, ਇਹਦਾ ਮਤਲਬ ਤੁਸੀਂ ਜਨਤਾ ਨੂੰ ਹਜੇ ਵੀ ਮੂਰਖ ਸਮਝਦੇ ਹੋ। ਜਿਹੜੀ ਜਨਤਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਤੁਹਾਨੂੰ ਜਿਹੜੇ ਨੌਂ ਸਾਲਾਂ ਦੇ ਸਮੇਂ ਦੇ ਦੌਰਾਨ ਤੁਹਾਨੂੰ ਤਾਰੇ ਦਿਖਾ ਚੁੱਕੀ ਹੈ, ਤੁਹਾਡੇ ਨਾਲ ਬੇਮੁਖ ਹੋ ਚੁੱਕੀ ਹੈ, ਤੁਹਾਡੇ ਤੋਂ ਤੁਹਾਨੂੰ ਜਿਹੜੀਆਂ ਲਗਾਤਾਰ ਚੋਣਾਂ ਦੇ ਵਿੱਚ ਝਟਕੇ ਤੇ ਝਟਕਾ ਦਿੱਤਾ ਜਾ ਰਿਹਾ ਹੈ, ਹਜੇ ਵੀ ਤੁਸੀਂ ਇਹ ਸਮਝਦੇ ਹੋ ਵੀ ਜਨਤਾ ਦੇ ਅੱਖੀਂ ਘੱਟਾ ਪਾਇਆ ਜਾ ਸਕਦਾ ਹੈ, ਝੂਠ ਬੋਲ ਕੇ ਜਨਤਾ ਨੂੰ ਮੂਰਖ ਬਣਾਇਆ ਜਾ ਸਕਦਾ ਹੈ, ਦੋ ਦਸੰਬਰ ਨੂੰ ਜੋ ਕੁਝ ਅਸੀਂ ਮੰਨਿਆ ਉਹ ਤੋਂ ਫੇਰ ਮੂੰਹ ਫੇਰਿਆ ਜਾ ਸਕਦਾ ਹੈ। ਇਹਦੇ ਨਾਲ ਜਿਹੜੀ ਮਤਲਬ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਸਾਹਮਣੇ ਆਉਂਦੀ ਹੈ ਵੀ ਤੁਸੀਂ ਜਿਹੜੀ ਹੈ ਮੁਕਤਸਰ ਮਾਘੀ ਤੇ ਤੁਸੀਂ ਰੈਲੀ ਦਾ ਜਿਹੜਾ ਕਾਨਫਰੰਸ ਦਾ ਦੀ ਅਨਾਉਂਸਮੈਂਟ ਕਰ ਦਿੰਦੇ ਹੋ, ਪ੍ਰਧਾਨ ਦਾ ਅਸਤੀਫਾ ਅਜੇ ਤੱਕ ਤੁਸੀਂ ਮੰਨਿਆ ਨਹੀਂ, ਕਾਨਫਰੰਸ ਦੀ ਅਨਾਉਂਸਮੈਂਟ ਹੋ ਜਾਂਦੀ ਹੈ, ਪ੍ਰਧਾਨ ਜੀ ਦੀਆਂ ਗਤੀਵਿਧੀਆਂ ਨੇ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ। ਮਤਲਬ ਤੁਸੀਂ ਹਾਲਾਤ ਦੇਖੋ ਕਿਹੋ ਜਿਹੇ ਬਣੇ ਹੋਏ ਨੇਗੇ। ਜਿਹੜੇ ਪੰਥ ਨੂੰ ਸਮਝਣ ਵਾਲੇ, ਆਪਾਂ ਤਾਂ ਖੈਰ ਪੰਥ ਨੂੰ ਸਮਝਣ ਵਾਲੇ ਨਹੀਂ, ਆਪਾਂ ਤਾਂ ਖਬਰਾਂ ਦਾ ਐਨਾਲਿਸਿਸ ਕਰਨ ਵਾਲੇ ਬੰਦੇ ਆ, ਪੰਥਕ ਪੋਲਿਟਿਕਸ ਦਾ ਐਨਾਲਿਸਿਸ ਕਰਨ ਵਾਲੇ ਬੰਦੇ ਆਪ ਸਿਰ ਫੜ ਕੇ ਬਹਿ ਜਾਂਦੇ ਨੇ ਵੀ ਅਕਾਲੀ ਦਲ ਕਿਹੜੇ ਰਾਹ ਪਿਆ ਹੋਇਆ, ਕੀ ਕਰ ਰਿਹਾ। ਦੂਜੀ ਸਭ ਤੋਂ ਵੱਡੀ ਗੱਲ ਭੂਮਿਕਾ ਜਿਹੜੀ ਜਥੇਦਾਰ ਸਾਹਿਬਾਨ ਨੇ ਜਿਹੜੀ ਐਸਜੀਪੀਸੀ ਨੂੰ ਕਿਹਾ, ਜਿਵੇਂ ਹੁਣ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਤੇ ਕਮੇਟੀ ਵਾਲੀ ਗੱਲ ਕੀਤੀ ਹੈਗੀ, ਇਹਦਾ ਮਤਲਬ ਇਹ ਹੈ ਵੀ
ਜੀ ਜੀ
ਜਿਹੜੇ ਮਰਜ਼ੀ ਜਥੇਦਾਰ ਦੇ ਖਿਲਾਫ, ਕਿਸੇ ਹੈੱਡ ਗ੍ਰੰਥੀ ਦੇ ਖਿਲਾਫ ਜਦੋਂ ਮਰਜ਼ੀ ਕੋਈ ਵੀ ਬੰਦਾ ਆ ਕੇ ਕੰਪਲੇਂਟ ਕਰੂਗਾ ਤੇ ਉਹਦੀ ਚੁੱਪ ਝਟਪਟ ਜਿਹੜੀ ਹੈ ਕਮੇਟੀ ਬਣਾ ਦਿੱਤੀ ਜਾਊਗੀ। ਪਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਪਹਿਲੀ ਗੱਲ ਇਹ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਦੋਸ਼ ਇਹ ਬਹੁਤ ਪੁਰਾਣੇ ਨੇ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਕਿਹਨੇ ਲਾਇਆ ਸੀ?
ਹੂੰ ਜੀ
ਉਸ ਤੋਂ ਬਾਅਦ ਐਕਟਿੰਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕਿਹਨੇ ਬਣਾਇਆ ਸੀ? ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਕਟਹਿਰੇ 'ਚ ਖੜਾ ਕਰੋ। ਜੇ ਇਹਨਾਂ ਦੋਸ਼ਾਂ ਦੇ ਬਾਵਜੂਦ ਉਹਨਾਂ ਨੂੰ ਲਾਇਆ ਗਿਆ ਸੀ ਤਾਂ ਦੋਸ਼ੀ ਕੌਣ ਹੈ?
ਹੂੰ
ਸਭ ਤੋਂ ਪਹਿਲਾਂ ਦੋਸ਼ੀ ਉਹ ਹੁੰਦਾ ਜਿਹੜਾ ਜਿਹੜੇ ਬੰਦੇ ਨੇ ਉਹਨਾਂ ਦੀ ਨਿਯੁਕਤੀ ਕੀਤੀ।
ਹੂੰ ਜੀ
ਤੁਸੀਂ ਆਪ ਹੀ ਨਿਯੁਕਤੀ ਕਰਕੇ ਅੱਜ ਤੁਸੀਂ ਆਪ ਹੀ ਕਮੇਟੀਆਂ ਬਣਾ ਰਹੇ ਹੋਗੇ। ਕੀ ਮਤਲਬ ਦੱਸਣਾ ਕੀ ਚਾਹੁੰਦੇ ਤੁਸੀਂ ਪੰਥ ਨੂੰ?
ਹੂੰ
ਵੀ ਨਰਾਇਣ ਸਿੰਘ ਚੌੜਾ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਦੇ ਦੋਸ਼ਾਂ ਦੇ ਵਿੱਚ ਪੁਲਿਸ ਵੱਲੋਂ ਫੜੇ ਜਾਂਦੇ ਨੇ।
ਜੀ
ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦਾ ਮਤਾ ਐਸਜੀਪੀਸੀ ਪਾਉਂਦੀ ਹੈ, ਉਹ ਮਤਾ ਵਾਪਸ ਲਿਆ ਜਾਂਦਾ ਹੈ। ਮਤਲਬ ਇਹ ਹੈ ਵੀ ਗੋਲੀ ਚਲਾਉਣ ਵਾਲਾ ਜਿਹੜਾ ਵਿਅਕਤੀ ਹੈ ਉਹਦੇ ਖਿਲਾਫ ਕਾਰਵਾਈ ਦਾ ਮਤਾ ਵਾਪਸ ਲਿਆ ਜਾਂਦਾ ਹੈ।
ਜੀ
ਜਿਹੜਾ ਬੰਦਾ ਸਵਾਲ ਕਰਦਾ ਹੈ, ਸਵਾਲ ਕਰਨ ਵਾਲੇ ਤੇ ਤਲਵਾਰ ਲਟਕਾ ਕੇ ਉਹਦੀ ਜਿਹੜੀ ਇਹ ਜਾਂਚ ਕਮੇਟੀ ਨੂੰ ਐਕਸਟੈਂਸ਼ਨ ਦਿੱਤੀ ਜਾਂਦੀ ਹੈ।
ਹੂੰ
ਇਹਦੇ ਨਾਲ ਮੈਂ ਇਹ ਸਮਝੂੰਗਾ ਵੀ ਜਥੇਦਾਰ ਸਾਹਿਬਾਨ ਨੇ ਜਿਹੜਾ ਅੱਜ ਦੀ ਜਿਹੜੀ ਰਿਐਕਸ਼ਨ ਕਹਿ ਲਓ ਜਾਂ ਐਕਸ਼ਨ ਕਹਿ ਲਓ, ਜੋ ਵੀ ਅੱਜ ਸਾਹਮਣੇ ਆਇਆ ਹੈ, ਉਹਦੇ ਨਾਲ ਸੰਸਥਾ ਦਾ ਵਕਾਰ ਬਹਾਲ ਹੋ। ਦੂਜੀ ਗੱਲ, ਗੱਲ ਸਹੀ ਦੀ ਨਹੀਂ, ਗੱਲ ਪਹੇ ਦੀ।
ਜੀ
ਕੱਲ ਨੂੰ ਕੋਈ ਕੰਪਲੇਂਟ ਲੈ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਖਿਲਾਫ ਕੋਈ ਜਾਂਚ ਕਮੇਟੀ ਬਣਾ ਦਿੱਤੀ ਜਾਊਗੀ। ਬੜਾ ਪਿੱਛੇ ਜੇ ਇਹ ਗੱਲ ਵੀ ਸਾਹਮਣੇ ਆਈ ਸੀ ਵੀ ਚਾਹੇ ਸੁਪਰੀਮ ਕੋਰਟ ਦੇ ਜੱਜਸ ਹੋਣ, ਚਾਹੇ ਹਾਈ ਕੋਰਟ ਦੇ ਜੱਜਸ ਹੋਣ, ਉਹਨਾਂ ਦੀ ਨਿਯੁਕਤੀ ਸਰਕਾਰਾਂ ਕਰਦੀਆਂ ਨੇ।
ਹੂੰ
ਪਰ ਇਹਦਾ ਮਤਲਬ ਇਹ ਨਹੀਂ ਵੀ ਸਰਕਾਰ ਸੌਖਿਆਂ ਸਿੱਧਾ ਇੱਕ ਲੈ ਕੇ ਐਪਲੀਕੇਸ਼ਨ ਦਰਖਾਸਤ, ਉਸ ਤੋਂ ਬਾਅਦ ਇਨਕੁਆਰੀ ਬਿਠਾ ਕੇ ਤੇ ਸਿੱਧਾ ਕਹਿ ਦੋ ਵੀ ਲਓ ਜੀ ਇਹ ਤਾਂ ਉਠਾ ਰਿਹਾ ਤੇ ਹੁਣ ਨਵਾਂ ਲਾਤਾ ਸੀ।
ਹੂੰ
ਵੀ ਪ੍ਰੋਸੀਜਰ ਹੁੰਦਾ ਹੈ, ਕੋਈ ਮਤਲਬ ਤਰੀਕਾਕਾਰ ਹੁੰਦਾ ਹੈ, ਕੋਈ ਵਿਧੀ ਵਿਧਾਨ ਹੁੰਦਾ ਹੈ।
ਹੂੰ।
ਮਤਲਬ ਤੁਸੀਂ ਚੁੱਪ ਕਰਕੇ ਜਾ ਕੇ ਜਿਹੜੀ ਜਦੋਂ ਮਰਜ਼ੀ ਸ਼ਿਕਾਇਤ ਲਓ ਤੇ ਜਦੋਂ ਮਰਜ਼ੀ ਜਿਹੜਾ ਹੈ। ਤੇ ਮੈਂ ਇਹ ਸਮਝਦਾ ਵੀ ਅੱਜ ਵਾਲਾ ਜਿਹੜਾ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਜਿਹੜੇ ਨਿਰਦੇਸ਼ ਨੇ ਜਾਂ ਆਦੇਸ਼ ਨੇ ਜਾਂ ਜੋ ਵੀ ਉਹਨਾਂ ਦੇ ਬਿਆਨ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਵਿਗੜਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੈਠੇ ਨੇ ਇਸ ਵੇਲੇ ਇੰਚਾਰਜ ਨੇਗੇ, ਉਹਨਾਂ ਦੇ ਸੀਈਓ ਨੇਗੇ, ਉਹਨਾਂ ਨੂੰ ਸੋਚਣਾ ਚਾਹੀਦਾ ਹੈ। ਅਜੇ ਵੀ ਜਿਹੜੇ ਜਿਹੜੇ ਰਾਹ ਪਏ ਹੋਏ ਨੇ ਪੁੱਠੇ ਮੁੜੇ ਪਿੱਛੇ ਮੁੜਿਆ।